ਕਿ ਸਰ, ਜਿਹੜੇ ਕੱਲ ਪਰੇਸ਼ਾਨੀ ਸੀ, ਕਈ ਦਿਨਾਂ ਦੀ ਪਰੇਸ਼ਾਨੀ ਚੱਲੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਪਹਿਲੀ ਗੱਲ ਤਾਂ ਇਹ ਪਰੇਸ਼ਾਨੀ ਨਾ ਜਿਹੜੀ ਸਾਡੇ ਸੀਵਰ ਮੈਨੇਜਰ ਆਊਟਸੋਰਸ ਮੁਲਾਜ਼ਮਾਂ ਨਾਲ ਸਟ੍ਰਾਈਕ ਕਰਕੇ ਦਿੱਕਤ ਆਈ ਹੈ ਜੀ। ਦਸ ਤਰੀਕ ਤੋਂ ਸਟ੍ਰਾਈਕ ਤੇ ਬੈਠੇ ਨੇ ਉਹ, ਤੇ ਉਹਨਾਂ ਦੇ ਹੁਣ ਕੱਲ ਮੰਤਰੀ ਸਾਹਿਬ ਤੋਂ ਟਾਈਮ ਵੀ ਲੈ ਕੇ ਦਿੱਤਾ, ਉਹਨਾਂ ਦੀ ਮੀਟਿੰਗ ਹੋ ਜਾਏਗੀ ਤੇ ਉਹਨਾਂ ਨਾਲ ਰਿਕੁਐਸਟ ਕਰਕੇ ਅੱਜ ਅਸੀਂ ਆਪਣੇ ਜਿਹੜੇ ਰੈਗੂਲਰ ਦੋ ਮੁਲਾਜ਼ਮ ਹੈਗੇ ਆ, ਉਹ ਅਸੀਂ ਕੰਮ ਤੇ ਲਾਏ ਆ। ਤੇ ਆਵਾ ਬਸਤੀ ਦਾ ਬਾਕੀ ਕੱਲ ਅੱਸੀ ਪਰਸੈਂਟ ਦਾ ਸੋਲੂਸ਼ਨ ਹੋ ਗਿਆ ਸੀ, ਬਾਕੀ ਜਿਹੜੇ ਲਾਈਨ ਬਲੌਕ ਆ ਉਹ ਅੱਜ ਅਸੀਂ ਕਲੀਅਰ ਕਰ ਦਾਂਗੇ।
ਹੋਰ ਅੱਗੇ ਕੀ ਕਹਿਣਾ ਜੀ?
ਬਸ ਇਹੀ ਹੈ ਕਿ ਸਾਡੀ ਕੱਲ ਸਟ੍ਰਾਈਕ, ਹੋਪਫੁਲੀ ਕੱਲ ਸਟ੍ਰਾਈਕ ਖਤਮ ਹੋ ਜਾਏਗੀ ਤੇ ਬਾਕੀ ਸ਼ਹਿਰ 'ਚ ਜਿਹੜੀ ਵੀ ਸਮੱਸਿਆਵਾਂ ਹੈਗੀਆਂ ਸੀਵਰ ਦੀ, ਚੋਕੇ ਦੀਆਂ, ਉਹ ਸਾਰੀ ਕੱਲ ਰਿਮੂਵ ਕਰ ਦਾਂਗੇ ਪ੍ਰਾਇਰਟੀ ਤੇ।
ਸਰ, ਇਹ ਮਸਲਾ ਕਿੰਨੇ ਟਾਈਮ ਤੱਕ ਹੱਲ ਹੋਊ?
ਹਾਂਜੀ, ਤੇ ਆਵਾ ਬਸਤੀ ਦਾ ਅੱਜ ਅਸੀਂ ਕਰਕੇ ਜਾਵਾਂਗੇ ਮਸਲਾ ਹੱਲ।
ਇਹ ਮਸਲਾ ਕਿੰਨੇ ਟਾਈਮ ਤੱਕ ਹੱਲ ਹੋਊ?
ਸਰ, ਮਤਲਬ ਕਿ ਆਪਾਂ ਦੇਖਦੇ ਹਾਂ ਨਾ, ਮਤਲਬ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਵੀ ਲੋਕਾਂ ਨੂੰ ਸੁਵਿਧਾ ਦਿੱਤੀ ਜਾ ਰਹੀ ਹੈ, ਜਦੋਂ ਕਿ ਹੜਤਾਲ ਹੋਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਬਿਮਾਰੀਆਂ ਤੱਕ ਵੀ ਫੈਲਣ ਦਾ ਡਰ ਬਣਿਆ ਹੋਇਆ ਸੀਗਾ।
ਹੜਤਾਲ ਕਰਕੇ ਜਿਹੜੀ ਸਮੱਸਿਆ ਹੈ, ਹੜਤਾਲ ਕਰਕੇ, ਅਦਰਵਾਈਜ਼ ਤਾਂ ਰੂਟੀਨ 'ਚ ਅਸੀਂ ਸਫਾਈ ਸਾਡੀ ਸੀਵਰ ਚੱਲਦੀ ਰਹਿੰਦੀ ਹੈ, ਇੰਨੀ ਸਮੱਸਿਆ ਨਹੀਂ ਆਉਂਦੀ। ਸਿਰਫ ਸਟ੍ਰਾਈਕ ਕਰਕੇ ਦਸ ਕੁ ਦਿਨ ਸਫ- ਅ, ਸਫਾਈ ਨਹੀਂ ਹੋਈ ਸੀਵਰ ਕਰਕੇ, ਉਸ ਕਿਸ- ਉਸ ਕਾਰਨ ਇਹ ਸਮੱਸਿਆ ਦਾ ਹੋਇਆ ਤੇ ਉਹਦੇ ਅਸੀਂ ਹੱਲ ਕਰ ਰਹੇ ਹਾਂ।
ਸਰ
ਦੇਖਿਆ ਜਾਵੇ ਤਾਂ ਸਾਰੇ ਬਰਨਾਲੇ ਦਾ ਹੀ ਬੁਰਾ ਹਾਲ ਹੋਇਆ ਪਿਆ। ਉਧਰ ਕੰਨਿਆ ਸਕੂਲ ਨੇ, ਚਾਰ ਸਕੂਲ ਲੱਗਦੇ ਨੇ, ਉਸ ਤਰ੍ਹਾਂ ਵੀ ਪਾਣੀ ਪਾਣੀ ਹੋਇਆ ਪਿਆ।
ਉਹੀ ਦੱਸ ਰਹੇ ਹਾਂ, ਦਸ ਤਰੀਕ ਤੋਂ ਰੈਗੂਲਰ ਬੰਦੇ ਸਟ੍ਰਾਈਕ ਤੇ ਬੈਠੇ ਆ।
ਸਰ, ਸਟ੍ਰਾਈਕ ਉਹਨਾਂ ਦੀ ਅ, ਟੁੱਟ ਗਈ ਜਾਂ ਹੜਤਾਲ ਖਤਮ ਹੋ ਗਈ ਜਾਂ
ਤੇ ਸਵੇਰੇ ਕੱਲ ਸਵੇਰੇ ਮੀਟਿੰਗ ਹੈਗੀ ਮੰਤਰੀ ਸਾਹਿਬ ਨਾਲ, ਹੋਪਫੁਲੀ ਕੱਲ ਖਤਮ ਹੋ ਜਾਏਗੀ ਤੇ ਕੱਲ ਲੋਕਲ ਗਵਰਨਮੈਂਟ ਜਿਹੜੇ ਹੈਗੇ ਆ।
ਕਿਹੜੇ ਮੰਤਰੀ ਸਾਹਿਬ ਨਾਲ ਮੀਟਿੰਗ? ਤੇ ਅੱਜ ਜਿਹੜੇ ਮੁਲਾਜ਼ਮ ਲਾਏ ਆ, ਕਿੰਨੇ ਮੁਲਾਜ਼ਮ ਲਾਏ ਹੋਏ?
ਸਾਡੇ ਕੋਲ ਦੋ ਰੈਗੂਲਰ ਮੁਲਾਜ਼ਮ ਆ, ਉਹ ਅਸੀਂ ਡਿਪਿਊਟ ਕੀਤੇ ਆ ਅੱਜ।